ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੇ ਇੱਕ ਵਾਰ ਫਿਰ ਤੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਕੀਤੇ ਆ। ਹਾਲਾਂਕਿ ਪਹਿਲਾਂ ਤਾਂ ਵਿਰੋਧੀ ਧਿਰ ਵਾਲੇ ਇਹਨਾਂ ਸਵਾਲਾਂ ਨੂੰ ਚੱਕਦੇ ਸੀਗੇ, ਲੇਕਿਨ ਹੁਣ ਜਿਹੜੀ ਇਹ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਵਾਰਦਾਤ ਸਾਹਮਣੇ ਆਈ ਹੈ, ਗੋਲੀਆਂ ਚੱਲੀਆਂ ਨੇ। ਇਹ ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ sarpanch ਤੇ ਹੀ ਗੋਲੀਆਂ ਚੱਲੀਆਂ ਨੇ। ਦੱਸ ਦਈਏ ਕਿ ਤਰਨਤਾਰਨ ਦੇ ਪਿੰਡ ਲਾਲੂ ਘੁੰਮਣ ਵਿਖੇ ਪੰਚਾਇਤੀ ਚੋਣਾਂ ਦੀ ਰੰਜਿਸ਼ ਤਹਿਤ ਮੌਜੂਦਾ sarpanch ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ sarpanch ਦੀ ਪਹਿਚਾਣ ਪ੍ਰਤਾਪ ਸਿੰਘ ਵਜੋਂ ਹੋਈ ਹੈ। ਗੋਲੀਬਾਰੀ ਦੀ ਘਟਨਾ ਵਿੱਚ ਇੱਕ ਵਿਅਕਤੀ ਹੋਰ ਵੀ ਜ਼ਖਮੀ ਹੋਇਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਪੂਰਾ ਮਾਮਲਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੀ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ, ਤਰਨਤਾਰਨ ਦੇ ਪਿੰਡ ਲਾਲੂ ਘੁੰਮਣ ਵਿਖੇ ਪੰਚਾਇਤੀ ਚੋਣਾਂ ਦੀ ਰੰਜਿਸ਼ ਤਹਿਤ ਮੌਜੂਦਾ sarpanch ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦਕਿ ਇੱਕ ਵਿਅਕਤੀ ਜ਼ਖਮੀ ਹੋ ਗਿਆ। ਮ੍ਰਿਤਕ sarpanch ਦੀ ਪਹਿਚਾਣ ਪ੍ਰਤਾਪ ਸਿੰਘ ਵਜੋਂ ਹੋਈ ਹੈ। ਪ੍ਰਤਾਪ ਸਿੰਘ ਹਾਲ ਹੀ ਵਿੱਚ sarpanch ਬਣਿਆ ਸੀ ਤੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਸੀ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ sarpanch ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅੱਜ ਸਵੇਰੇ sarpanch ਪ੍ਰਤਾਪ ਸਿੰਘ ਪਿੰਡ ਵਿੱਚ ਕਿਸੇ ਦੇ ਘਰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵਿੱਚ ਸ਼ਾਮਿਲ ਹੋਣ ਗਿਆ ਸੀ। ਜਦੋਂ ਵਾਪਸ ਆ ਰਿਹਾ ਸੀ ਤਾਂ ਗੋਲੀਆਂ ਜਿਹੜੀਆਂ ਉਸ ਤੇ ਚਲਾਈਆਂ ਗਈਆਂ ਤੇ ਗੋਲੀ ਲੱਗਣ ਕਾਰਨ ਪ੍ਰਤਾਪ ਸਿੰਘ ਦੀ ਮੌਤ ਹੋ ਗਈ, ਜਦ ਕਿ ਬੁੱਧ ਸਿੰਘ ਨਾਮਕ ਵਿਅਕਤੀ ਜ਼ਖਮੀ ਹੋ ਗਿਆ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਰਪੰਚੀ ਚੋਣਾਂ ਸਮੇਂ ਉਹਨਾਂ ਨੂੰ ਵਿਰੋਧੀ ਪਾਰਟੀ ਦੇ ਲੋਕਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਅਤੇ ਅੱਜ ਗੋਲੀਆਂ ਮਾਰ ਕੇ sarpanch ਨੂੰ ਕਤਲ ਕਰ ਦਿੱਤਾ ਗਿਆ। ਤਾਂ ਬਹੁਤ ਹੀ ਹੈਰਾਨ ਕਰਨ ਵਾਲੀ ਇਹ ਜਿਹੜੀ ਘਟਨਾ ਹੈ, ਇਹ ਜਿਹੜੀ ਵਾਰਦਾਤ ਹੋਈ ਹੈ, ਵੱਡੀ ਵਾਰਦਾਤ ਹੋਈ ਹੈ ਔਰ ਪੁਲਿਸ ਨੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
sarpanch ਸਾਹਿਬ ਦਾ?
ਉਹਨਾਂ ਦਾ ਨਾਮ ਪ੍ਰਤਾਪ ਸਿੰਘ ਢਿੱਲੋਂ।
ਇਹ ਕੀ ਗੱਲਬਾਤ ਹੋਈ ਹੈ?
ਸਰ, ਗੱਲਬਾਤ ਇਹ sarpanch ਬਣੇ ਸੀਗੇ ਤੇ ਸਾਨੂੰ ਧਮਕੀਆਂ ਅੱਗੇ ਵੀ ਆਉਂਦੀਆਂ ਸੀ ਤੇ ਇਹ ਜਿਹੜੀ ਪਾਰਟੀ ਧਮਕੀਆਂ ਦਵਾਉਂਦੀ ਸੀ, ਇੱਕ ਤੇ ਰਣਜੀਤ ਸਿੰਘ ਸਨ ਆਫ ਵਸਨ ਸਿੰਘ ਆ, ਇੱਕ ਰਣਜੀਤ ਸਿੰਘ ਸਨ ਆਫ ਜਸਵੰਤ ਸਿੰਘ ਆ ਤੇ ਇੱਕ ਹੈਗਾ ਨਿਸ਼ਾਨ ਸਿੰਘ ਸਨ ਆਫ ਦੇਸਾ ਸਿੰਘ ਆ, ਇੱਕ ਦੇਸਾ ਸਿੰਘ ਸਨ ਆਫ ਸੁਲੱਖਣ ਸਿੰਘ ਆ, ਇੱਕ ਬਲਰਾਮ ਸਿੰਘ ਸਨ ਆਫ ਭਜਨ ਸਿੰਘ ਆ। ਹੋਰ ਵੀ ਦੋ ਤਿੰਨ ਬੰਦੇ ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦੀਆਂ ਧਮਕੀਆਂ ਦਿੱਤੀਆਂ ਤੇ ਆਂਦੇ ਸੀ ਤੁਸੀਂ sarpanch ਬਣ ਗਏ, ਹੁਣ ਤੁਹਾਨੂੰ ਛੱਡਣਾ ਨਹੀਂ। ਤੇ ਉਹ ਗੱਲ ਹੋਈ ਅੱਜ। ਅੱਜ ਇਹ ਸਵੇਰੇ ਪ੍ਰੋਗਰਾਮ ਤੇ ਆਏ ਆ ਭੋਗ ਦੇ ਤੇ ਮਰਗ ਦੇ ਤੇ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਇੱਧਰ ਅੰਕਲ ਬੁੱਧ ਸਿੰਘ ਕੇ ਘਰ ਮੋਟਰਸਾਈਕਲ ਲੱਗਾ, ਉਧਰ ਜਾਣ ਡਿਆ ਬੁੱਧ ਸਿੰਘ ਤੇ ਗੋਲੀਆਂ ਚਲਾਤੀਆਂ, firing ਕਰਤੀ। ਕੋਈ ਸਮੇਂ ਦੀ ਉਡੀਕ 'ਚ ਹੀ ਕੋਈ ਬੰਦਾ ਤੇ ਮਤਲਬ ਉਹਨਾਂ ਨੇ ਗੋਲੀਆਂ ਚਲਾ ਕੇ ਤੇ।
ਇਹ ਜਿਹੜੇ ਤੁਹਾਡੇ ਫਾਦਰ ਸਾਹਿਬ sarpanch ਬਣੇ ਕਦੋਂ ਬਣੇ ਕਿਹੜੀ ਪਾਰਟੀ ਤੋਂ ਆ?
ਹਾਂਜੀ, sarpanch ਬਣੇ ਹੁਣ ਇਸ ਵਾਰ ਬਣੇ। ਪਾਰਟੀ ਚਲੋ ਆਮ ਆਦਮੀ ਪਾਰਟੀ ਆ। ਹਾਂਜੀ ਹਾਂਜੀ।
ਅੱਛਾ ਜੀ। ਤੇ ਇਹ ਜਿਹੜੇ ਗਨ ਸ਼ੋਟ ਹੋਈ ਆ, ਇਹ ਕੋਈ ਬੰਦਾ ਇੱਕੋ ਹੀ ਕਿ ਜ਼ਿਆਦਾ ਹੀ ਉਹ?
ਇੱਕ ਹੀ ਬੰਦਾ ਸੀਗਾ। ਹਾਂਜੀ, ਜਿਹਨੇ ਗੋਲੀਆਂ ਮਾਰੀਆਂ।
ਜਿਹਨੇ ਗੋਲੀਆਂ ਮਾਰੀਆਂ? ਉਹ ਪਿੰਡ ਦੇ ਹੀ ਲੱਗਦੇ ਇਹ ਬੰਦੇ ਜਿਨ੍ਹਾਂ ਨਾਲ ਤੁਹਾਡੀ ਲਾਗ ਡਾਟ ਦਾ ਤੁਸੀਂ ਨਾਂ ਦੱਸੋ?
ਸਰ, ਉਹ ਪਿੰਡ ਦੇ ਹੀ ਆ ਸਾਰੇ ਬੰਦੇ।
ਕਿਹੜੀ ਪਾਰਟੀ ਤੋਂ? ਉਹ ਵੀ ਪਾਰਟੀ ਬਾਜੀ ਦਾ ਚੱਕਰ ਹੈ ਕਿ ਕੋਈ ਹੋਰ ਚੱਕਰ ਹੈ?
ਸਰ, ਉਹ ਹੈਗੇ ਦੂਜੀ ਪਾਰਟੀ ਦੇ ਆ, ਸਾਡੇ ਤੋਂ ਐਂਟੀ ਪਾਰਟੀ।
ਨਹੀਂ, ਮਤਲਬ ਮੇਨ ਰੰਜਿਸ਼ ਹੋਈ ਸਰਪੰਚੀ ਦੀ?
ਹਾਂ, ਹਾਂਜੀ ਹਾਂਜੀ, ਮੈਂ ਸਰਪੰਚੀ ਦੀ। ਜਿੱਦਣ ਤੋਂ sarpanch ਬਣ ਗਏ, ਉਦੋਂ ਤੋਂ ਧਮਕੀਆਂ ਦੇਈ ਜਾਂਦੇ, ਤੁਹਾਨੂੰ ਛੱਡਣਾ ਨਹੀਂ। ਪਹਿਲਾਂ ਵੀ ਅੰਮ੍ਰਿਤਵਾੜ ਤੋਂ ਧਮਕੀਆਂ ਦਵਾਈਆਂ ਦੋ ਉਹਨਾਂ।
ਜੀ।
ਹਾਂ, ਦੋ ਵਾਰ ਅੰਮ੍ਰਿਤਵਾੜ ਤੋਂ ਪਹਿਲਾਂ ਵੀ ਧਮਕੀਆਂ ਦਵਾਈਆਂ ਉਹਨਾਂ।
ਪਤਾ ਲੱਗਾ ਕਿ ਹਥਿਆਰ ਤੇ ਤੁਹਾਡੇ ਕੋਲ ਗੋਲੀ ਉੱਥੇ ਛੱਡ ਕੇ ਭੱਜ ਗਈ।
ਹਾਂਜੀ, ਸਾਰਾ ਇੱਕ ਹਥਿਆਰ ਉਹਨਾਂ ਦਾ ਇੱਥੇ ਡਿੱਗ ਪਿਆ, ਰਿਵਾਲਵਰ।
ਧਮਕੀਆਂ ਅੰਮ੍ਰਿਤਪਾਲ ਬਾਹਰ ਜਿਹੜਾ ਵਿਦੇਸ਼ ਰਹਿੰਦਾ ਉਹ?
ਹਾਂਜੀ ਹਾਂਜੀ, ਉਹ ਤੋਂ, ਹਾਂ, ਉਹਦੇ ਤੋਂ ਧਮਕੀਆਂ ਇੱਕ ਦੋ ਵਾਰ ਆਇਆ, ਪਰ ਅਸੀਂ ਕਦੀ ਵੀ ਕਿਸੇ ਦਾ ਕਦੀ ਕੋਈ ਮਾੜਾ ਨਹੀਂ, ਕਦੀ ਕਿਸੇ ਨਾਲ ਚੰਗਾ ਨਹੀਂ। ਜਿਹੜੇ ਸਾਡੇ ਫਾਦਰ ਸਾਹਿਬ ਸੀ, ਅੱਜ ਤੱਕ ਪਿੰਡ ਚ ਉੱਚੀ ਬੋਲੇ ਨਹੀਂ ਕਦੀ ਕਿਸੇ ਨਾਲ ਪਿੰਡ।
ਜੀ ਜੀ
ਪਰ ਉਹਨਾਂ ਕਿਹਾ ਵੀ ਨਹੀਂ, ਮੈਂ ਜਦੋਂ ਕਦੀ ਕਿਸੇ ਦਾ ਮਾੜਾ ਕੀਤਾ ਹੀ ਨਹੀਂ ਤੇ ਮੈਨੂੰ ਕੋਈ ਕੀ ਆਖੂਗਾ।
ਜੀ।
ਹਾਂ,
ਕਿੰਨੀ ਏਜ ਜੀ ਅੰਕਲ ਦੀ?
75 ਈਅਰ।
ਜਤ
ਹੂੰ।
ਇਹ ਕੀ ਨਾਮ ਹੈ ਜੀ ਤੁਹਾਡਾ?
ਜੀ ਭਾਜੀ ਨਾਲ
ਮੇਰਾ ਨਾਮ ਮੇਜਰ ਸਿੰਘ ਸਰ, ਪਿੰਡ ਲਾਲੂ ਘੁੰਮਣ ਜੀ।
ਪਿੰਡ?
ਕੀ ਗੱਲ ਹੋਈ ਹੈ ਜੀ?
ਗੱਲ ਵੀ ਸਾਡੀ ਮਦਰ ਦਾ ਭੋਗ ਸੀ ਅੱਜ, ਡੈਥ ਹੋ ਗਈ ਉਹਨਾਂ ਦੀ ਤੇ ਭੋਗ ਪਾਇਆ ਤੇ sarpanch ਸਾਹਿਬ ਹੋਣੀ ਸਾਰੇ ਪਿੰਡ ਦੇ ਮਹਿਮਾਨ ਸਾਰੇ ਆਏ ਸੀਗੇ ਤੇ ਕੋਈ ਅਣਮਲ ਸਾਥੀ ਆਇਆ ਵਾ ਤੇ ਮਗਰੋਂ ਆ ਕੇ ਉਹਨੇ ਇਹ ਵਾਹ ਗੋਲੀਆਂ ਦੀ ਵਰਖਾ ਕਰਤੀ, sarpanch ਸਾਹਿਬ ਦੀ ਡੈਥ ਹੋ ਗਈ ਏ। ਇੱਕ ਬਹੁਤ ਸਿੰਘ ਆ, ਉਹਨੂੰ ਇਲਾਜ ਲਈ ਭੇਜਿਆ ਏ ਹਸਪੀਟਲ, ਉਹਦੇ ਗੋਲੀ ਲੱਗੀ ਲੱਤ ਦੇ ਵਿੱਚ।
ਜਿਨ੍ਹਾਂ ਦੀ ਡੈਥ ਹੋਈ sarpanch ਸਾਹਿਬ ਦਾ ਨਾਮ ਕੀ?
ਉਹ sarpanch ਸਾਹਿਬ ਪ੍ਰਤਾਪ ਸਿੰਘ sarpanch, ਨਵੇਂ ਮੌਜੂਦਾ sarpanch ਜੀ, ਆਮ ਆਦਮੀ ਪਾਰਟੀ ਵੱਲੋਂ।
ਆਮ ਆਦਮੀ ਪਾਰਟੀ।
ਤੇ ਉਹ ਕਿੰਨੇ ਕੁ ਜਣੇ ਸੀ ਜਿਹੜੇ ਗੋਲੀ ਚਲਾਉਣ ਵਾਲੇ?
ਤੇ ਇਕੱਲਾ ਹੀ, ਇੱਕੋ ਹੀ।
ਇੱਕੋ ਬੰਦਾ?
ਹਾਂਜੀ।
ਕੁਛ ਪਤਾ ਲੱਗਾ ਤੁਹਾਡੇ ਕੋਲ ਉਹਨਾਂ ਦੀ ਰਿਵਾਲਵਰ ਗੋਲੀ?
ਨਹੀਂ, ਰਿਵਾਲਵਰ ਤੇ ਸਾਡੇ ਕੋਲ ਜੀ, ਅਸੀਂ ਪੁਲਿਸ ਨੂੰ ਦੇ ਦਿੱਤਾ ਵਾ, ਗੋਲੀਆਂ ਵੀ ਸਾਡੇ ਕੋਲ ਜੀ, ਉਹ ਵੀ ਦੇ ਦਿੱਤੀਆਂ ਉਹਨਾਂ ਨੂੰ ਤੇ ਲਾਸ਼ ਬੰਦੇ ਦੀ ਇੱਥੇ ਪੜੀ ਹੈ।
ਕੋਈ ਥ੍ਰੈਟ ਥਰੂਟ ਤਾਂ ਨਹੀਂ ਸੀ ਵੀਰ ਨਾਲ ਪਹਿਲਾਂ?
ਹਾਂਜੀ, ਨਹੀਂ, ਕੋਈ ਗੱਲਬਾਤ ਨਹੀਂ, ਇਹਨਾਂ ਦਾ ਕੋਈ ਦੁੱਖ ਵਾਰ ਨਹੀਂ, ਕੋਈ ਲੜਾਈ ਝਗੜਾ ਨਹੀਂ ਕਿਸੇ ਨਾਲ ਪਿੰਡ ਵਿੱਚ ਹੈਗਾ।
ਕੋਈ ਗੱਲਬਾਤ? ਉਹਨਾਂ ਨਾਲ ਕਿੰਨੇ ਬੰਦੇ ਜ਼ਖਮੀ ਹੋਏ ਹੋਰ?
ਹੋਰ ਚਾਰ ਬੰਦੇ ਜ਼ਖਮੀ ਹੋਏ ਜੀ।
ਅੱਛਾ, ਇੱਕ ਬੰਦੇ ਤੇ ਗੋਲੀਆਂ ਲੱਗੀਆਂ।
ਹਾਂਜੀ।
ਤੇ ਇਹ ਜਿਹੜਾ ਬੰਦਾ ਸੀ, ਇਹ ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਲਾਲੋ ਘੁੰਮਣ ਤੋਂ ਬਾਅਦ ਥੋੜ੍ਹੇ ਜਿਹੇ ਬਾਈਕਾਂ ਜੀ ਸਾਡੇ ਇੱਥੇ ਡੋਲੀ ਹੱਸਣ 'ਚ ਪੈਂਦੀਆਂ ਤੇ ਬਾਈਕਾਂ ਰਹਿੰਦੇ ਨਵੇਂ ਕੀਸ ਇੱਥੋਂ ਦੇ ਆ ਲਾਲੋ ਘੁੰਮਣ ਤੋਂ।
ਅੱਛਾ।
ਹਾਂ ਹਾਂਜੀ, ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹ ਨਹੀਂ ਜਾਣਦੇ, ਪਤਾ ਹੀ ਨਹੀਂ ਕੌਣ ਤੇ ਕੌਣ ਨਹੀਂ ਸਰ।
ਉਹ ਜਾਣਦੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ? ਭੱਜ ਗਏ ਨੇ?
ਭੱਜ ਗਏ ਨੇ।
ਕਾਹਤੇ ਆਏ ਸੀ ਉਹ?
ਉਹ ਮੋਟਰਸਾਈਕਲ ਸਪਲੈਂਡਰ ਤੇ ਆਇਆ, ਸਿਲਵਰ ਕਲਰ ਦਾ ਮੋਟਰਸਾਈਕਲ ਹੈ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗ ਇਨਸਾਫ ਦੀ ਉਹ ਕਰਦੇ ਆ, ਇਨਸਾਫ ਉਹ ਦੇਖੋ ਵੀ ਕਿੰਨਾ ਚਿਰ ਇੱਥੇ ਕਿੰਨੀ ਸਖਤ ਬੈਠੀ, ਪਤਾ ਨਹੀਂ ਕਿਹਦੇ ਕਿਹਦੇ ਵੱਜਣੇ, ਕੀ ਕੀ ਦਾ ਘਰ ਜਾਣਾ, ਇਹ ਤੇ ਬਾਕੀ ਇਹੋ ਇਨਸਾਫ ਦੀ ਅਸੀਂ ਮੰਗ ਕਰਦੇ ਆ ਕਿ sarpanch ਸਾਹਿਬ ਦੀ ਡੈਥ ਹੋਈ ਹੈ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਮੁਜਰਮ ਫੜੇ ਜਾਣ ਨਾਲ ਇਹਨਾਂ
ਜੀ।
ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਕਿ ਭੋਗ ਪੈਂਦਾ ਇੰਨੇ?
ਪਤਾ। ਨਹੀਂ ਜੀ, ਇਹਨੇ ਉਹਨੇ ਚੱਲਦੀ ਵੇਖੋ ਜੀ, ਅੱਗੇ ਜੀ ਸਾਡੀ ਇਸ ਤਰ੍ਹਾਂ ਇਹ ਪੱਗਾਂ ਲੈ ਗਈਆਂ, ਅੱਗੇ ਅਸੀਂ ਸ਼ਰਟ ਪਾਟੀ, ਇਹ ਡਿੱਗੇ ਇੱਕ ਦੂਜੇ ਦੇ ਉੱਤੇ। ਜਦੋਂ ਗੋਲੀ ਚੱਲੀ, ਅੰਨੇ ਵਾਹ ਉਹਨੇ ਗੋਲੀਆਂ ਚਲਾਤੀਆਂ। ਇੱਕ ਲਵਾ ਚ ਮੁੱਕੀਆਂ, ਜਦੋਂ ਇੱਟ ਮਾਰੀ ਆ ਕੇ ਤੇ ਇੱਟ ਵਜੀ ਭੱਡੇ ਪਿਆ ਥੱਲੇ, ਉਹਦੇ ਦੂਜਾ ਰਿਵਾਲਵਰ ਕੱਢ ਕੇ ਚਲਾਇਆ ਉਹਨੇ।